ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਲੁਟੇਰੇ ਕਾਬੂ ਕੀਤੇ ਗਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਬੀਤੀ ਛੇ ਤਰੀਕ ਨੂੰ ਇਹਨਾਂ ਵੱਲੋਂ ਗੋਪਾਲ ਨਗਰ ਦੇ ਨੇੜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਜਦ ਇੱਕ ਵਿਅਕਤੀ ਜਿਹੜਾ ਹੈ ਉਹ ਘਰ ਜਾ ਰਿਹਾ ਹੁੰਦਾ ਹੈ ਤਾਂ ਇਸੇ ਦਰਮਿਆਨ ਉਸ ਦੇ ਕੋਲੋਂ ਲੁੱਟ ਕੀਤੀ ਗਈ, ਦੋ ਮੋਬਾਈਲ ਤੇ ਨਗਦੀ ਖੋਈ ਗਈ। ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਚਾਰ ਵਿਅਕਤੀ ਨੋਮੀਨੇਟ ਕੀਤੇ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਦੀ ਗ੍ਰਿਫਤਾਰੀ ਹੋਈ ਹੈ ਤੇ ਬਾਕੀ ਦੋ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਇਸੇ ਦਰਮਿਆਨ ਐਸਐਚਓ ਥਾਣਾ ਕਨਾਲ ਕਲੋਨੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਦੋ ਮੁਲਜ਼ਮ ਕਾਬੂ ਹੋ ਚੁੱਕੇ ਨੇ ਤੇ ਬਾਕੀ ਦੋ ਜਿਹੜੇ ਨੇ ਉਹਨਾਂ ਦੀ ਪਛਾਣ ਵੀ ਹੋ ਗਈ ਹੈ ਤੇ ਉਹਨਾਂ ਦੀ ਗ੍ਰਿਫਤਾਰੀ ਵੀ ਜਲਦ ਕੀਤੀ ਜਾਵੇਗੀ ਤੇ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਪੁੱਛਗਿੱਛ ਦੌਰਾਨ ਵੱਡੇ ਖੁਲਾਸਿਆਂ ਦੀ ਵੀ ਉਮੀਦ ਦੱਸੀ ਗਈ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ?
ਅਹ ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ।
ਕੀ ਮਾਮਲਾ, ਦੋ ਵਿਅਕਤੀ ਫੜੇ ਨਹੀਂ ਗਏ, ਕੀ ਮਾਮਲਾ?
ਅਹ ਜਿਹੜੇ ਦੋ ਵਿਅਕਤੀ ਫੜੇ ਜੀ ਛੇ ਤਰੀਕ ਨੂੰ ਨਾ ਰੇਲਵੇ ਲਾਈਨ ਦੇ ਕੋਲੋਂ ਗੋਪਾਲ ਨਗਰ ਚੋਂ, ਮਤਲਬ ਅਜੇ ਕੁਮਾਰ ਨਾਂ ਦਾ ਮੁੰਡਾ ਦੁਪਹਿਰ ਨੂੰ ਰੋਟੀ ਖਾਣ ਆ ਰਿਹਾ ਸੀਗਾ, ਲੇਬਰ ਦਾ ਕੰਮ ਕਰਦਾ ਉਹ। ਉੱਥੋਂ ਚਾਰ ਅ, ਨਾਮਲੂਮ ਆਦਮੀਆਂ ਨੇ ਉਹਨਾਂ ਦਾ ਖੋਹ ਕਰ ਲਈ ਸੀਗੀ। ਉਹ ਚ ਦੋ ਮੋਬਾਈਲ ਸੀਗੇ ਉਹਨਾਂ ਦੇ ਤੇ ਕੁਝ ਪੈਸੇ ਸੀਗੇ। ਉਹਦੇ ਸੰਬੰਧ ਚ ਅਸੀਂ ਚਾਰ ਬੰਦਿਆਂ ਨੂੰ ਨੋਮੀਨੇਟ ਕਰ ਲਿਆ ਸੀਗਾ। ਚਾਰਾਂ ਚੋਂ ਦੋ ਨੂੰ ਅਸੀਂ ਕੱਲ ਪੀਸੀਆਰ ਦੀ ਮਦਦ ਨਾਲ, ਦੋ ਬੰਦੇ ਆ ਜਿਹੜੇ ਉਹਨਾਂ ਦੇ ਨਾਂ ਹੈਗੇ ਹੈਗੇ ਗੌਰਵ ਤੇ ਰਾਜ ਕੁਮਾਰ, ਇਹਨਾਂ ਨੂੰ ਗੋਪਾਲ ਨਗਰ ਦੇ ਕੋਲੋਂ ਅਸੀਂ ਕਾਬੂ ਕਰ ਲਿਆ।
ਬਾਕੀ ਦੋ ਵਿਅਕਤੀ ਵੀ?
ਜਿਹੜੇ ਦੋ ਵਿਅਕਤੀ ਹੋਰ ਹੈਗੇ, ਉਹਨਾਂ ਨੂੰ ਮੈਂ ਚਲੋ ਨਾਂ ਨਹੀਂ ਤੁਹਾਨੂੰ ਡਿਸਕਲੋਜ਼ ਕਰਦਾ। ਉਹ ਬੰਦੇ ਵੀ ਇੱਧਰ ਦੇ ਹੀ ਸਾਡੇ ਰਹਿਣ ਵਾਲੇ ਹੈਗੇ, ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਤੇ ਜਿਹੜਾ ਇਹਨਾਂ ਤੋਂ ਅਹ, ਖੋਇਆ ਹੋਇਆ ਮੋਬਾਈਲ ਤੇ ਹੋਰ ਉਹ ਵੀ ਜਲਦੀ ਰਿਕਵਰ ਕਰਾ ਲਾਂਗੇ।
ਉਹਨਾਂ ਦਾ ਰਿਮਾਂਡ ਨੂੰ ਹਾਸਲ ਕੀਤਾ ਜਾਵੇਗਾ ਜੀ?
ਹਾਂਜੀ, ਅੱਜ ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਦੇ ਹਾਂ ਤੇ ਰਿਮਾਂਡ ਲਵਾਂਗੇ ਇਹਨਾਂ ਦਾ, ਹੋਰ ਜਿਹੜੀ ਪੁੱਛਗਿੱਛ ਕਰਾਂਗੇ ਇਹਨਾਂ ਤੋਂ।
ਕੀ ਹੋਰ ਵੀ ਇਹਨਾਂ ਦੇ ਮੁਕੱਦਮੇ ਦਰਜ ਕਰਨਾ ਸੀ?
ਨਹੀਂ, ਇਹਨਾਂ ਤੇ ਫਿਲਹਾਲ ਹਜੇ ਤੱਕ ਦੀ ਪੁੱਛਗਿੱਛ ਦੌਰਾਨ ਕੋਈ ਮੁਕੱਦਮਾ ਦਰਜ ਨਹੀਂ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਇਹ ਪਹਿਲੀ ਵਾਰ ਦਾ ਤੀ ਇਹਨਾਂ ਦੀ ਹਜੇ ਤੱਕ ਅਸੀਂ ਜਿਹੜੇ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ।
ਕੋਈ ਸੱਟ ਫੇਟ ਵੀ ਮਾਰੀ ਸੀ ਉਹਨਾਂ ਦੇ, ਕਿਸ ਤਰ੍ਹਾਂ ਖੋਹ ਕੀਤੀ ਉਹਨਾਂ ਨੇ?
ਨਹੀਂ, ਤੁਰਿਆ ਆਉਂਦਾ ਤਾਂ ਵੈਸੇ ਖੋਹ ਕਰ ਲਈ, ਸੱਟ ਫੇਟ ਨਹੀਂ ਸੀ ਵੱਜੀ ਕੋਈ।